ਨਹੀਂ, ਬਹੁਤ ਸਾਰੇ ਲੋਕ ਤਾਂ ਡੇਰਿਆਂ ਦੇ ਵਿੱਚੋਂ ਵੀ ਰੱਬ ਲੱਭਦੇ ਆ। ਤੁਸੀਂ
ਮੇਰਾ ਵੀ ਦਿਲ ਕਰੇ ਤਾਂ ਮੈਂ ਸੂਟਾ ਲਾ ਸਕਦਾ, ਪਰ ਉੱਥੇ ਜਿਹੜੇ ਫਕੀਰ ਬੈਠੇ ਆ, ਸਾਧੂ ਸੰਤ, ਕਿਸੇ ਨੂੰ ਵੀ ਆਪਣੇ ਹੱਥ ਨਾਲ ਨਹੀਂ ਫੜਾਉਂਦੇ ਵੀ ਆਹ ਲਓ ਤੁਸੀਂ ਲਾਓ, ਧੂੰਆਂ ਉਡਾਓ ਜਾਂ ਕਿਸੇ ਭੋਲੇ ਦਾ ਨਾਮ ਪ੍ਰਸ਼ਾਦ ਖਾਓ, ਆ ਮਸਤਾਂ ਦਾ ਖਾਓ।
ਹੂੰ ਹੂੰ
ਕੁਝ ਸ਼ੋਸ਼ੇਬਾਜ਼ੀ ਜ਼ਰੂਰ ਕਰਦੇ ਲੋਕ ਵੀ ਮੈਂ ਕਿਸੇ ਚਾਰ ਚੰਗੇ ਸਿੰਗਰ ਨਾਲ ਫੋਟੋਆਂ ਖਿੱਚ ਕੇ ਪਾਤੀਆਂ ਤੇ ਮੇਰੀ ਚੜ੍ਹਾਈ ਹੋ ਜਾਣੀ ਆ।
ਹੂੰ ਹੂੰ
ਉਹ ਕਹਿ ਦਿੰਦੇ, ਲਿਆ ਬਾਈ ਓਏ ਗਰਮਾਲਾ ਫੜਾ ਕਲਾਕਾਰਾ, ਲਿਆ ਬਾਈ ਇੱਟਾਂ ਫੜਾ ਕਲਾਕਾਰਾ।
ਹੂੰ ਹੂੰ
ਇੱਕ ਤਾਂ ਮਿਸਤਰੀ ਮੈਨੂੰ ਕਹਿਣ ਲੱਗ ਪਿਆ, ਲਿਆ ਸੁਰੀਲੀ ਸੁਰੀਲੀ ਇੱਟ ਫੜਾ ਦੇ।
ਅਸੀਂ ਵੱਡੀ ਜਿਹੜੀ ਨੌਜਵਾਨਾਂ ਦੀ ਭੀੜ ਹੈ ਉਹ ਗੁਰੂ ਦੇ ਨਾਲੋਂ ਟੁੱਟ ਕੇ ਤੇ ਜਿਹੜੇ ਡੇਰਾਵਾਦ ਨੇ ਉੱਥੇ ਜੁੜ ਰਹੀ ਹੈ, ਉੱਥੇ ਉਸੇ ਤਰ੍ਹਾਂ ਨਸ਼ੇ ਦਾ ਜਿਹੜਾ ਸੇਵਨ ਹੁੰਦਾ, ਸਿਗਰਟਾਂ ਦੇ ਧੂਏ ਉੱਡਦੇ ਨੇ, ਤਾਂ ਉਹ ਸਾਰੇ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ ਕਿ ਉਹ ਵੀ ਇੱਕ ਪੰਜਾਬ ਦਾ ਮਾਹੌਲ ਹੈ ਜਾਂ ਉਹਦੇ ਵਿੱਚ ਵੀ ਕਲਾਕਾਰ ਗਾ ਸਕਦਾ ਉੱਥੇ ਜਿੱਥੇ ਇਸ ਤਰ੍ਹਾਂ ਦਾ ਧੂੰਆਂਵਾਦ ਹੋਵੇ?
ਅਸਲ ਵਿੱਚ ਗੱਲ ਇਹ ਆ ਕਿ ਜਦੋਂ ਡੇਰਿਆਂ ਵਿੱਚ ਜਾਂਦੇ ਹਾਂ, ਅਸੀਂ ਵੀ ਜਾਂਦੇ ਹਾਂ, ਅਸੀਂ ਗਾਉਣ ਜਾਂਦੇ ਹਾਂ, ਜੇ ਸੋਚੀਏ ਤਾਂ ਮੈਂ ਵੀ ਇੱਕ ਮੁੰਡਾ ਆ ਗਿਆ, ਅੱਜ ਕੱਲ੍ਹ ਦੀ ਯੰਗ ਜਨਰੇਸ਼ਨ 'ਚੋਂ ਆ ਗਿਆ।
ਹੂੰ ਹੂੰ
ਮੇਰਾ ਵੀ ਦਿਲ ਕਰੇ ਤਾਂ ਮੈਂ ਸੂਟਾ ਲਾ ਸਕਦਾ, ਪਰ ਉੱਥੇ ਜਿਹੜੇ ਫਕੀਰ ਬੈਠੇ ਆ, ਸਾਧੂ ਸੰਤ, ਕਿਸੇ ਨੂੰ ਵੀ ਆਪਣੇ ਹੱਥ ਨਾਲ ਨਹੀਂ ਫੜਾਉਂਦੇ ਵੀ ਆਹ ਲਓ ਤੁਸੀਂ ਲਾਓ, ਧੂੰਆਂ ਉਡਾਓ ਜਾਂ ਕਿਸੇ ਭੋਲੇ ਦਾ ਨਾਮ ਪ੍ਰਸ਼ਾਦ ਖਾਓ, ਆ ਮਸਤਾਂ ਦਾ ਖਾਓ।
ਹੂੰ ਹੂੰ ਹੂੰ
ਸਭ ਜਾਂਦੇ ਆ, ਕਈ ਉੱਥੇ ਆਪਣੇ ਇਸ਼ਕ ਪੂਰਨ ਚਲੇ ਜਾਂਦੇ ਆ ਤੇ ਕਈ ਆਪਦੇ ਨਸ਼ੇ ਪੂਰੇ ਕਰਨ ਜਾਂਦੇ, ਕਈ ਲੋਕ ਸ਼ਰਧਾ ਨਾਲ ਜਾਂਦੇ ਆ, ਉਹਨਾਂ ਵਿੱਚੋਂ ਇੱਕ ਮੈਂ ਵੀ ਹੋ ਸਕਦਾ।
ਹੂੰ ਹੂੰ ਠੀਕ ਹੈ। ਨਹੀਂ ਪਰ ਜਿਵੇਂ ਨਾ ਮੈਂ ਦਰਸ਼ਨਜੀਤ ਵੀਰ ਦੇ ਇੱਕ ਮੈਨੂੰ ਗਾਣਾ ਉਹਦੇ ਸੁਣਾਇਆ ਵੀ ਕਈ ਉੱਥੇ ਜਾਂਦੇ ਰੱਬ ਨੂੰ ਧਿਆਉਣ ਲਈ ਤੇ ਕਈ ਉੱਥੇ ਜਾਂਦੇ ਨੰਬਰ ਫੜਾਉਣ ਲਈ।
ਹਾਂਜੀ।
ਲੱਗਦਾ ਹੈਗਾ ਵੀ ਜਿਹੜੀ ਉਸ ਧਾਰਮਿਕ ਜਗ੍ਹਾ ਤੇ ਜਾ ਕੇ ਵੀ ਜਿਹੜੀ ਅੱਖ ਆ ਉਹ ਮੈਲੀ ਨਾ ਹੋ ਜੇ, ਉਸ ਤਰ੍ਹਾਂ ਦੀ ਜਿਹੜੀ ਸ਼ਰਧਾ ਬਿਰਤੀ ਆ ਉਹਦੇ ਲਈ ਕੀ ਹੋਣਾ ਚਾਹੀਦਾ? ਕਿਉਂਕਿ
ਨਹੀਂ, ਬਿਲਕੁਲ ਇਹ ਚੀਜ਼ ਜੋ ਦਿਮਾਗ ਦੇ ਵਿੱਚ ਜ਼ਰੂਰ ਰੱਖੀ ਦੀ ਆ ਕਿ ਕਦੇ ਮੈਲੀ ਅੱਖ ਨਹੀਂ ਰੱਖਣੀ, ਕਿਉਂਕਿ ਕਲਾਕਾਰ ਇੱਕ ਐਸੀ ਚੀਜ਼ ਹੁੰਦਾ ਜਿਸ ਨੂੰ ਹਰੇਕ ਦੇ ਘਰੇ ਜਾਣਾ ਪੈਂਦਾ ਤੇ ਹਰੇਕ ਦੇ ਘਰੇ ਧੀ ਭੈਣ ਹੁੰਦੀ ਹੈ, ਔਰ ਡੇਰਿਆਂ ਦੇ ਵਿੱਚ ਤਾਂ ਜਾ ਕੇ ਬਹੁਤ ਜ਼ਿਆਦਾ ਸੰਭਲ ਕੇ ਚੱਲਣਾ ਪੈਂਦਾ, ਕਿਉਂਕਿ ਜੋ ਡੇਰਿਆਂ ਦੇ ਵਿੱਚ ਮੈਲੀ ਅੱਖ ਲੈ ਕੇ ਜਾਊਗਾ, ਕਹਿਣ ਦਾ ਭਾਵ ਕਿ ਜਿੱਦਾਂ ਦਾ ਕੋਈ ਦੇਖੂਗਾ ਉੱਦਾਂ ਦਾ ਹੀ ਫਲ ਪਾਊਗਾ।
ਹੂੰ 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 ਨਹੀਂ ਪਰ ਜਿਵੇਂ ਤੁਹਾਡੀ ਕਲਾ, ਕਿਉਂਕਿ ਮੈਂ ਅਕਸਰ ਜਿਹੜੇ ਨਵੇਂ ਮੁੰਡੇ ਵੇਖਦਾ ਤਾਂ ਪਹਿਲਾਂ ਜਿਹੜੇ ਮੈਂ ਨਵੇਂ ਮੁੰਡਿਆਂ ਨੂੰ ਮੇਲਿਆਂ 'ਚ ਦੇਖਦਾ ਸੀ ਜਿਹੜੇ ਨਵੇਂ ਗਾਉਣ ਵਾਲੇ ਸੀ, ਹੁਣ ਉਹ ਪੀਰਾਂ ਫਕੀਰਾਂ ਦੇ ਮੈਂ ਦੇਖਦਾ। ਤੇ ਤੁਹਾਨੂੰ ਕੀ ਲੱਗਦਾ ਉੱਥੇ ਜਾਣਾ ਵਧੀਆ ਗੱਲ ਹੈ ਕਿਉਂਕਿ ਉਹ ਹਰ ਇੱਕ ਦਾ ਪਿਆਰ ਆ, ਹਰ ਇੱਕ ਦੀ ਉੱਥੇ ਬਿਰਤੀ ਆ। ਲੱਗਦਾ ਹੈਗਾ ਵੀ ਜਿਹੜੇ ਨਵੇਂ ਪੂਰ ਦੇ ਲੋਕ ਨੇ ਉਹ ਇੱਧਰ ਨੂੰ ਜ਼ਿਆਦੇ ਹੋ ਕੇ ਆਪਣੀ ਕਲਾ ਤੇ ਧਿਆਨ ਘੱਟ ਦਿੰਦੇ ਨੇ, ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਕਿਸੇ ਵੱਡੇ ਕਲਾਕਾਰ ਦੇ ਨਾਲ, ਕਿਸੇ ਵੱਡੇ ਧਾਮ ਦੇ ਨਾਲ ਜੁੜ ਕੇ ਹਿੱਟ ਹੋ ਸਕਦਾ।
ਨਹੀਂ, ਬਿਲਕੁਲ ਜੀ, ਬਿਲਕੁਲ ਸ਼ੋਸ਼ੇਬਾਜ਼ੀ ਜ਼ਰੂਰ ਕਰਦੇ ਲੋਕ ਵੀ ਮੈਂ ਕਿਸੇ ਚਾਰ ਚੰਗੇ ਸਿੰਗਰ ਨਾਲ ਫੋਟੋਆਂ ਖਿੱਚ ਕੇ ਪਾਤੀਆਂ ਤੇ ਮੇਰੀ ਚੜ੍ਹਾਈ ਹੋ ਜਾਣੀ ਆ, ਪਰ ਮੈਂ ਆਪਦੇ ਗੁਰੂ ਜੀ ਤੋਂ ਇਹ ਬਿਲਕੁਲ ਨਹੀਂ ਸਿੱਖਿਆ।
ਹੂੰ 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 ਗੁਰੂ ਜੀ ਤੋਂ ਸਿੱਖਿਆ ਹੋਣਾ, ਤੁਸੀਂ ਕਿਹਾ ਗੁਰੂ ਜੀ ਤੋਂ ਇਹ ਨਹੀਂ ਸਿੱਖਿਆ।
ਤੁਹਾਡੀ ਜਦੋਂ ਚੜ੍ਹਾਈ ਹੋਣੀ ਤੁਹਾਡੀ ਮਿਹਨਤ ਦੇ ਨਾਲ ਹੋਣੀ ਹੈ। ਨਹੀਂ, ਮੈਂ ਇਹੀ ਕਿਹਾ ਵੀ ਮੈਂ ਆਪਣੇ ਗੁਰੂ ਜੀ ਤੋਂ ਇਹੀ ਸਿੱਖਿਆ ਕਿ ਕਦੇ ਵੀ ਸ਼ੋਸ਼ੇਬਾਜ਼ੀ ਨਾਲ ਬੰਦਾ ਸਟਾਰ ਨਹੀਂ ਬਣਦਾ ਵੀ ਚਾਰ ਫੋਟੋਆਂ ਅੱਜ ਮੈਂ ਕਿਸੇ ਚੰਗੇ ਸਿੰਗਰ ਨਾਲ ਖਿੱਚ ਕੇ ਪਾ ਦਾਂ ਜਾਂ ਹੋਰ ਕੋਈ ਵੀ ਫੇਮਸ ਅੱਜ ਨਾਮ ਬਣ ਗਿਆ ਕਿਸੇ ਦਾ, ਉਹਦੇ ਨਾਲ ਖਿੱਚ ਕੇ ਪਾਤੀਆਂ ਤੇ ਮੈਂ ਸਿੰਗਰ ਬਣ, ਨਹੀਂ, ਮੇਰੀ ਕਲਾ ਨੂੰ ਮੈਂ ਜਿਹੜਾ ਸਟਾਰ ਬਣਨਾ।
ਅੱਛਾ। ਹੂੰ ਹੂੰ ਅੱਛਾ, ਕਿਵੇਂ ਜੇ ਜਿਵੇਂ ਹੁਣ ਤੁਸੀਂ ਸ਼ੋਸ਼ੇਬਾਜ਼ੀ ਦੀ ਗੱਲ ਕਰੀਏ, ਕਦੇ ਤੁਹਾਨੂੰ ਵੀ ਇਹ ਚੀਜ਼ ਲੱਗੀ ਹੈ ਗਾਉਣ ਵੇਲੇ ਵੀ ਯਾਰ ਮੇਰੇ ਕੱਪੜੇ ਸੋਹਣੇ ਨਹੀਂ ਪਾਏ, ਜਾਂ ਇਸ ਚੀਜ਼ ਨੇ ਕਦੇ ਗਰੀਬੀ ਦਾ ਅਹਿਸਾਸ ਕਰਾਇਆ? ਕਿਉਂਕਿ ਗਰੀਬੀ ਵੱਖ-ਵੱਖ ਢੰਗਾਂ ਦਾ ਅਹਿਸਾਸ ਕਰਾਉਂਦੀ ਹੈ। ਜਦੋਂ ਸਾਡੇ ਕੋਲ ਲੱਗਦਾ ਸਾਡੇ ਕੱਪੜੇ ਸੋਹਣੇ ਨਹੀਂ, ਸਾਡੇ ਕੋਲੇ ਬੂਟ ਨਹੀਂ ਸੋਹਣੇ, ਸਾਡੇ ਕੋਲੇ ਕੋਟ ਨਹੀਂ ਸੋਹਣਾ, ਤੁਸੀਂ ਫਿਰ ਕਿਵੇਂ ਅਹਿਸਾਸ ਕਰਦੇ ਹੋ ਇਹਨਾਂ ਚੀਜ਼ਾਂ ਦਾ?
ਬਿਲਕੁਲ ਜੀ, ਬਿਲਕੁਲ ਮਹਿਸੂਸ ਹੁੰਦਾ, ਪਰ ਉਹ ਗੱਲਾਂ ਜੇ ਆਪਾਂ ਆਪਣੇ ਦਿਲ 'ਚ ਹੀ ਰੱਖੀਏ ਤਾਂ ਚੰਗੀ ਗੱਲ ਆ, ਕਿਉਂਕਿ ਖੁਦ ਨੂੰ ਹੀ ਪਤਾ ਹੁੰਦਾ ਆਪਾਂ ਕਿਸ ਹਾਲਾਤਾਂ 'ਚੋਂ ਗੁਜ਼ਰ ਕੇ ਇਸ ਸਟੇਜ 'ਤੇ ਆਏ ਹਾਂ।
ਹੂੰ ਹੂੰ ਨਹੀਂ, ਕਦੇ ਇਸ ਚੀਜ਼ ਪਿੱਛੇ ਵੀ ਤੁਹਾਡੇ ਨਾਲ ਵਿਤਕਰਾ ਹੋਇਆ ਵੀ ਯਾਰ ਇਹ ਤਾਂ ਉਦਾਂ ਹੀ ਮਾੜਚੂ ਜਾਂ ਮੁੰਡਾ ਲੱਗਦਾ ਵੀ ਇਹਦੇ ਕੱਪੜੇ ਕੁੱਪੜੇ ਨਹੀਂ ਹੈਗੇ, ਕਲਾਕਾਰ ਤਾਂ ਥੋੜੇ ਜਿਹੇ ਸਟੈਂਡਰਡ ਰੱਖਦੇ ਨੇ?
ਕਰ ਦਿੰਦੇ ਜੀ, ਕਰ ਦਿੰਦੇ। ਜਦੋਂ ਕਿਤੇ ਕੋਈ ਚੰਗਾ ਕਲਾਕਾਰ ਜਾਂ ਇੱਕ ਦੋ ਜਿਨ੍ਹਾਂ ਦੇ ਨਾਮ ਬਣੇ ਹੁੰਦੇ ਥੋੜ੍ਹੇ ਜਿਹੇ, ਆਪਣੇ ਏਰੀਏ 'ਚ ਵੀ ਕਈ ਕਲਾਕਾਰ ਹੁੰਦੇ ਨਾ ਵੀ ਏਰੀਏ 'ਚ ਹੀ ਜਾਣਦੇ ਲੋਕ ਉਹਨੂੰ, ਜਦੋਂ ਉਹਨੂੰ ਬੁਲਾਉਣਾ ਹੁੰਦਾ ਜਾਂ ਮੈਨੂੰ ਬੁਲਾਉਣਾ ਹੁੰਦਾ ਕਹਿੰਦੇ ਯਾਰ ਖੜ੍ਹ ਜਾ ਯਾਰ, ਤੂੰ ਪਹਿਲਾਂ ਉਹਨੂੰ ਗਵਾ ਲਈਏ, ਕੋਈ ਗੱਲ ਨਹੀਂ, ਤੂੰ ਜੇ ਡਰੈਸ ਪਾ ਲਈ ਤਾਂ ਬੈਠਾ ਰਹਿ ਘੰਟਾ ਹੋਰ ਸਹੀ, ਬਹਿ ਜਾ, ਕੋਈ ਨਹੀਂ, ਜੇ ਤੂੰ ਰਾਤ ਨੂੰ 2 ਵਜੇ ਲੱਗਣਾ 3 ਵਜੇ ਲੱਗ ਜੀ।
ਹੂੰ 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 ਠੀਕ ਹੈ, ਠੀਕ ਠੀਕ ਹੈ। ਹੂੰ।
ਐਂ ਕਰਕੇ ਫਿਰ ਉਦੋਂ ਨੂੰ ਜਦੋਂ ਨੂੰ ਸੰਗਤ ਚਲੀ ਜਾਂਦੀ ਹੈ, ਫਿਰ ਮੇਰੇ ਵਰਗਾ ਹਾਜ਼ਰੀ ਲਾ ਕੇ ਮੁੜ ਆਉਂਦਾ।
ਫਿਰ ਕਦੇ ਆਉਂਦਾ ਵੀ ਫਿਰ ਜਦੋਂ ਦੱਸਾਂਗੇ ਜ਼ਮਾਨੇ ਨੂੰ ਤੂੰ ਗੱਲ ਕਿਹੜੀ ਕਹੀ ਹੈ, ਵੇਖ ਅੱਜ ਗੱਭਰੂ ਨੇ ਧੂੜ ਕੱਢੀ ਪਈ ਹੈ, ਵੀ ਫਿਰ ਕਿਤੇ ਆਊਗਾ ਸਾਡਾ ਸਮਾਂ ਵੀ?
ਨਹੀਂ ਨਹੀਂ, ਬਿਲਕੁਲ ਸੋਚੀਦਾ ਜੀ ਵੀ ਜਦੋਂ ਕੁਛ ਬਣ ਗਏ ਤੇ ਇਹ 2 ਦੀ ਥਾਂ 'ਤੇ ਸਾਡਾ ਟਾਈਮ ਵੀ 10 ਵਜੇ ਹੋ ਜਾਇਆ ਕਰਨਾ।
ਹੂੰ ਠੀਕ।
ਪਹਿਲਾਂ ਪਹਿਲਾਂ ਹੀ ਐਂਟਰੀਆਂ ਜਿਹੜੀਆਂ ਹੋਣੀਆਂ, ਪਰ ਹੋਣੀਆਂ ਕਿਵੇਂ ਆ, ਉਹ ਮਿਹਨਤ ਨਾਲ ਹੀ।